16 ਜੁਲਾਈ ਨੂੰ ਇੱਕ ਹਿੰਦੁਸਤਾਨੀ ਲੜਕੀ, ਜੋ ਕਿ ਕੇਰਲ ਦੇ ਵਿੱਚ ਪੜ੍ਹੀ ਲਿਖੀ ਔਰ ਯਮਨ ਦੇ ਵਿੱਚ ਜਾ ਕੇ ਉਹਨੇ ਨੌਕਰੀ ਕੀਤੀ ਔਰ ਆਪਣਾ ਬਿਜ਼ਨਸ ਕੀਤਾ, ਨਮੀਸ਼ਾ ਨਾਮ ਦੀ ਲੜਕੀ ਨੂੰ 16 ਜੁਲਾਈ ਨੂੰ ਜਿਹੜੀ ਤਾਰੀਖ ਨਿਰਧਾਰਿਤ ਕੀਤੀ ਹੈ, 16 ਜੁਲਾਈ ਨੂੰ ਉਸ ਦਾ ਅੰਤਿਮ ਦਿਨ ਨਿਰਧਾਰਿਤ ਹੋਇਆ, ਉਸ ਨੂੰ ਸਜ਼ਾ-ਏ-ਮੌਤ ਦਿੱਤੀ ਜਾਏਗੀ। ਸੋ ਤੁਹਾਨੂੰ ਦੱਸ ਦਈਏ ਕਿ ਨਮੀਸ਼ਾ ਕੇਰਲ ਦੇ ਵਿੱਚ ਜਨਮੀ ਔਰ ਯਮਨ ਦੇ ਵਿੱਚ ਜਾ ਕੇ ਉਹਨੇ ਆਪਣੀ ਜੋ ਇੱਥੇ ਪੜ੍ਹਾਈ ਕੀਤੀ ਸੀ, ਯਮਨ ਦੇ ਵਿੱਚ ਜਾ ਕੇ ਉਹਨੇ ਨੌਕਰੀ ਕੀਤੀ ਔਰ ਆਪਣਾ ਕੰਮਕਾਰ ਕੀਤਾ। ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ। ਯਮਨ ਦੇ ਵਿੱਚ ਉਹ ਗਈ ਤਾਂ ਸੀ, ਪਹਿਲਾਂ ਉਹਨਾਂ ਨੇ ਕੇਰਲ ਦੇ ਵਿੱਚ ਰਹਿ ਕੇ, ਤੁਹਾਨੂੰ ਦੱਸ ਦਈਏ ਕਿ ਸ਼ੁਰੂਆਤੀ ਦਿਨਾਂ ਦੇ ਵਿੱਚ ਨਰਸਿੰਗ ਕੀਤੀ ਔਰ ਕੇਰਲ ਦੇ ਵਿੱਚ ਰਹਿ ਕੇ ਉਹਨਾਂ ਨੇ ਨੌਕਰੀ ਕੀਤੀ ਔਰ ਇਸ ਦੌਰਾਨ ਟੋਨੀ ਥੋਮਸ ਦੇ ਨਾਲ ਨਮੀਸ਼ਾ ਦੀ ਸ਼ਾਦੀ ਹੋ ਜਾਂਦੀ ਹੈ। ਸੋ ਟੋਨੀ ਥੋਮਸ ਨਾਲ ਸ਼ਾਦੀ ਹੋਣ ਤੋਂ ਬਾਅਦ ਇੱਥੇ ਇਹ ਰਹਿਣਾ ਔਰ ਇਸ ਦੌਰਾਨ ਉਹਨਾਂ ਦੇ ਦੋ ਬੱਚੇ ਵੀ ਹੋ ਜਾਂਦੇ ਨੇ ਔਰ ਉਹ ਕਹਿੰਦੇ ਨੇ ਵੀ ਸਰਵਾਈਵ ਕਰਨ ਲਈ ਨੌਕਰੀ ਜ਼ਿਆਦਾ ਅੱਛੀ ਚਾਹੀਦੀ ਹੈ। ਇਸੇ ਦੌਰਾਨ ਯਮਨ ਤੋਂ ਇੱਕ ਆਫਰ ਆਉਂਦੀ ਹੈ ਵੀ ਯਮਨ ਦੇ ਵਿੱਚ ਤੁਸੀਂ ਆ ਕੇ ਨੌਕਰੀ ਕਰ ਸਕਦੇ ਹੋ। ਸੋ ਰੁਖ ਕੀਤਾ ਜਾਂਦਾ ਹੈ ਯਮਨ ਜਾਣ ਦਾ। ਸੋ ਨਮੀਸ਼ਾ ਆਪਣੇ ਪਰਿਵਾਰ ਦੇ ਨਾਲ ਯਮਨ ਚਲੀ ਜਾਂਦੀ ਹੈ, ਪਰ ਉੱਥੇ ਨੌਕਰੀ ਕਰਦੀ ਹੈ, ਪਰ ਜਿੰਨਾ ਚਾਹਿਆ ਸੀ, ਜਿੰਨਾ ਚਾਹੁੰਦੇ ਸੀ ਵੀ ਪੈਸਾ ਬਣੇ, ਓਨਾ ਨਹੀਂ ਸੀ ਬਣ ਪਾ ਰਿਹਾ। ਕੁਝ ਸਮਾਂ ਇੱਦਾਂ ਦਾ ਸੀ ਔਰ 2014 ਦੇ ਵਿੱਚ ਆਪਣੇ ਹਸਬੈਂਡ ਨੂੰ ਬੱਚਿਆਂ ਦੇ ਨਾਲ ਉਹ ਇੰਡੀਆ ਵਾਪਸ ਭੇਜ ਦਿੰਦੀ ਹੈ। ਸੋ ਨਮੀਸ਼ਾ ਇਕੱਲੀ ਯਮਨ ਦੇ ਵਿੱਚ ਕੰਮ ਕਰਦੀ ਹੈ, ਨੌਕਰੀ ਕਰਦੀ ਹੈ ਔਰ ਗੁਜ਼ਾਰਾ ਕਰਦੀ ਹੈ ਔਰ ਜੋ ਬਚਦਾ ਹੈ ਉਹਨੂੰ ਆਪਣੇ ਘਰ ਭੇਜਦੀ ਹੈ। ਪਰ ਨਮੀਸ਼ਾ ਨੇ ਸੋਚਿਆ ਵੀ ਕੁਝ ਵੱਧ ਕੇ ਕੀਤਾ ਜਾਵੇ, ਕੁਝ ਐਸਾ ਕੀਤਾ ਜਾਵੇ ਜਿਹਦੇ ਨਾਲ ਕਮਾਈ ਵੱਧ ਜੇ ਔਰ ਪਰਿਵਾਰ ਦਾ ਪਾਲਣ ਪੋਸ਼ਣ ਅੱਛੇ ਢੰਗ ਨਾਲ ਕੀਤਾ ਜਾਵੇ। ਸੋ ਨਮੀਸ਼ਾ ਚਾਹੁੰਦੀ ਹੈ ਵੀ ਕੋਈ ਬਿਜ਼ਨਸ ਕੀਤਾ ਜਾਵੇ। ਉੱਥੇ ਉਹਦਾ ਕੁਲੀਗ ਹੁੰਦਾ ਹੈ ਹਲਨਾਨ। ਸੋ ਹਲਨਾਨ ਨਾਲ ਗੱਲ ਕਰਦੀ ਹੈ ਵੀ ਮੈਂ ਬਿਜ਼ਨਸ ਕਰਨਾ ਚਾਹੁੰਦੀ ਹਾਂ ਕਿਉਂਕਿ ਮੈਨੂੰ ਨੌਲੇਜ ਹੈ, ਮੈਂ ਨਰਸਿੰਗ ਕੀਤੀ ਹੈ ਔਰ ਮੈਨੂੰ ਐਕਸਪੀਰੀਅੰਸ ਹੈ। ਹਲਨਾਨ ਮੰਨ ਜਾਂਦਾ ਵੀ ਮੈਂ ਪੈਸਾ ਲਗਾ ਦਿੰਦਾ ਤੇ ਕੰਮ ਕਰੋ, ਉਹਦੇ ਵਿੱਚ ਆਪਾਂ ਪਾਰਟਨਰਸ਼ਿਪ ਕਰ ਲਾਂਗੇ, ਜੋ ਵੀ ਟਰਮਸ ਐਂਡ ਕੰਡੀਸ਼ਨ ਰੱਖੀਆਂ। ਸੋ ਨਮੀਸ਼ਾ ਵੀ ਮੰਨ ਜਾਂਦੀ ਹੈ, ਨਮੀਸ਼ਾ ਦਾ ਪਰਿਵਾਰ ਵੀ ਮੰਨ ਜਾਂਦਾ ਹੈ। ਸੋ ਹਲਾਲ ਇੱਕ ਤਰ੍ਹਾਂ ਦਾ ਮੰਨ ਜਾਂਦਾ ਵੀ ਪੈਸਾ ਮੈਂ ਲਗਾਊਂਗਾ ਔਰ ਕੰਮ ਅਸੀਂ ਕਰ ਸਕਦੇ ਹਾਂ। ਸੋ ਹੁਣ ਇੱਕ ਪ੍ਰੋਬਲਮ ਆਉਂਦੀ ਹੈ, ਯਮਨ ਦੇ ਵਿੱਚ ਕਾਨੂੰਨ ਹੈ ਵੀ ਯਮਨ ਦੇ ਵਿੱਚ ਕੋਈ ਬਿਜ਼ਨਸ ਕਰਨਾ ਚਾਹੁੰਦਾ ਹੈ, ਯਮਨ ਦੀ ਨਾਗਰਿਕਤਾ ਜ਼ਰੂਰੀ ਹੈ। ਸੋ ਨਮੀਸ਼ਾ ਕੋਲ ਨਾਗਰਿਕਤਾ ਨਹੀਂ ਸੀ। ਸੋ ਇਸੇ ਦੌਰਾਨ ਟੋਨੀ ਥੋਮਸ ਦਾ ਪੁਰਾਣਾ ਕਰੀਬੀ, ਪੁਰਾਣਾ ਦੋਸਤ ਉੱਥੇ ਸੀ ਤਲਤ ਮਹਿੰਦੀ। ਸੋ ਤਲਤ ਮਹਿੰਦੀ ਨਾਲ ਵਿੱਕੀ ਥੋਮਸ, ਨਮੀਸ਼ਾ ਦਾ ਹਸਬੈਂਡ, ਉਹਦੇ ਨਾਲ ਗੱਲ ਕਰਦਾ ਵੀ ਮੇਰੀ ਵਾਈਫ ਨੇ ਇੱਦਾਂ ਦਾ ਕੰਮ ਕਰਨਾ ਹੈ। ਸੋ ਉਹਦੇ ਨਾਲ ਇੱਕ ਤਰ੍ਹਾਂ ਦੀ ਕੰਟਰੈਕਟ ਮੈਰਿਜ ਕੀਤੀ ਜਾਵੇ ਵੀ ਉਹਨੂੰ ਇੱਥੇ ਨਾਗਰਿਕਤਾ ਮਿਲ ਜਾਏਗੀ ਔਰ ਉਹ ਬਿਜ਼ਨਸ ਕਰਨ ਦੇ ਵਿੱਚ ਸਕਸ਼ਮ ਹੋ ਪਾਏਗੀ। ਤਲਤ ਮਹਿੰਦੀ ਮੰਨ ਜਾਂਦਾ ਹੈ।
ਪਰ ਉਹ ਕਹਿੰਦਾ ਵੀ ਇਸ ਕੰਮ ਦੇ ਲਈ ਮੈਂ ਕੁਝ ਪਰਸੈਂਟ ਤੁਹਾਡੇ ਕੋਲ ਹਿੱਸਾ ਲਵਾਂਗਾ, ਹਰ ਮਹੀਨੇ ਮੈਨੂੰ ਕੁਝ ਪਰਸੈਂਟ ਸ਼ੇਅਰ ਉਹਦੇ ਚੋਂ ਚਾਹੀਦਾ। ਸੋ ਇਹ ਗੱਲ ਵੀ ਨਮੀਸ਼ਾ ਵੱਲੋਂ ਮੰਨੀ ਜਾਂਦੀ ਹੈ, ਟੋਨੀ ਥੋਮਸ ਵੱਲੋਂ ਮੰਨੀ ਜਾਂਦੀ ਹੈ ਔਰ ਕੰਮ ਸ਼ੁਰੂ ਹੋ ਜਾਂਦਾ ਹੈ। ਪਰ ਇਸ ਦੌਰਾਨ ਪੇਪਰ ਵਰਕ ਹੁੰਦਾ ਹੈ, ਕਾਨੂੰਨੀ ਕਾਰਵਾਈ ਹੁੰਦੀ ਹੈ, ਸੋ ਨਮੀਸ਼ਾ ਨੂੰ ਉੱਥੇ ਨਾਗਰਿਕਤਾ ਮਿਲ ਜਾਂਦੀ ਹੈ। ਪਰ ਨਮੀਸ਼ਾ ਦਾ ਪਾਸਪੋਰਟ ਔਰ ਕਈ ਹੋਰ ਜ਼ਰੂਰੀ ਦਸਤਾਵੇਜ਼ ਉਹ ਤਲਤ ਮਹਿੰਦੀ ਆਪਣੇ ਕੋਲ ਰੱਖ ਲੈਂਦਾ। ਸੋ ਕੰਮ ਸ਼ੁਰੂ ਹੁੰਦਾ ਹੈ ਔਰ ਕੰਮ ਸਮੂਥ ਚੱਲਦਾ ਹੈ, ਪਰ ਤਲਤ ਮਹਿੰਦੀ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਵੀ ਮੈਨੂੰ ਪੈਸਾ ਹੋਰ ਚਾਹੀਦਾ। ਸੋ ਇਸੇ ਕਰਕੇ ਜਦੋਂ ਟਾਈਮ ਲੰਘਦਾ ਜਾਂਦਾ, ਜਿੱਦਾਂ ਵੀ ਐਡਜਸਟਮੈਂਟ ਹੁੰਦੀ ਹੈ, ਨਮੀਸ਼ਾ ਉਹਦੇ ਨਾਲ ਐਡਜਸਟਮੈਂਟ ਕਰਦੀ ਹੈ ਔਰ ਉੱਥੇ ਦੇ ਯਮਨ ਦੇ ਵਿੱਚ ਉਹ ਹੁਣ ਹਰ ਜਗ੍ਹਾ ਨਮੀਸ਼ਾ ਨੂੰ ਆਪਣੀ ਪਤਨੀ ਕਹਿ ਕੇ ਐਡਰੈਸ ਕਰਨ ਲੱਗ ਜਾਂਦਾ ਹੈ। ਚਾਹੇ ਉਹ ਸੋਸ਼ਲੀ ਕਿਤੇ ਜਾਣਾ ਹੋਵੇ ਜਾਂ ਕਿਤੇ ਮੈਰਿਜ ਹੋਣ ਜਾਂ ਕੋਈ ਫੰਕਸ਼ਨ ਹੋਣ, ਉਹ ਹਰ ਜਗ੍ਹਾ ਨਮੀਸ਼ਾ ਨੂੰ ਆਪਣੀ ਪਤਨੀ ਕਹਿ ਕੇ ਐਡਰੈਸ ਕਰਦਾ। ਔਰ ਨਮੀਸ਼ਾ ਨੂੰ ਇਹ ਗੱਲ ਕਿਤੇ ਨਾ ਕਿਤੇ ਨਹੀਂ ਸੀ ਚੰਗੀ ਲੱਗਦੀ, ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ, ਕਿਉਂਕਿ ਕਿਸਮਤ ਦੇ ਵਿੱਚ ਲਿਖਿਆ ਹੋਇਆ ਸੀ ਵੀ ਅਗਰ ਤਲਤ ਮਹਿੰਦੀ ਨਾਲ ਜੇ ਨਾਮ ਜੁੜਿਆ ਤੇ ਉਹ ਕਾਨੂੰਨੀ ਕਾਰਵਾਈ ਦੇ ਨਾਲ ਜੁੜਿਆ ਔਰ ਉੱਥੇ ਨਾਗਰਿਕਤਾ ਲੈਣ ਲਈ ਜੁੜਿਆ। ਪਰ ਨਮੀਸ਼ਾ ਇਸ ਨੂੰ ਐਡਜਸਟ ਕਰਦੀ ਰਹੀ। ਟਾਈਮ ਲੰਘਦਾ ਗਿਆ, ਹਾਲਾਤ ਨੂੰ ਕੁਝ ਹੋਰ ਮਨਜ਼ੂਰ ਸੀ। ਸਿਵਲ ਵਾਰ ਇੱਕ ਤਰ੍ਹਾਂ ਦੇ ਲੱਗ ਜਾਂਦੇ ਨੇ, ਯਮਨ ਦੇ ਵਿੱਚ ਆਉਣ ਜਾਣ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਲੱਗ ਜਾਂਦੀ ਹੈ। ਹੁਣ ਟੋਨੀ ਥੋਮਸ ਹਿੰਦੁਸਤਾਨ ਦੇ ਵਿੱਚ ਸੀ, ਉਹ ਯਮਨ ਜਾ ਨਹੀਂ ਸੀ ਸਕਦਾ। ਨਮੀਸ਼ਾ ਯਮਨ ਦੇ ਵਿੱਚ ਸੀ, ਉਹ ਯਮਨ ਤੋਂ ਹਿੰਦੁਸਤਾਨ ਆ ਨਹੀਂ ਸੀ ਸਕਦੀ, ਕਿਉਂਕਿ ਪਾਸਪੋਰਟ ਔਰ ਹੋਰ ਜ਼ਰੂਰੀ ਦਸਤਾਵੇਜ਼ ਤਲਤ ਮਹਿੰਦੀ ਨੇ ਆਪਣੇ ਕੋਲ ਰੱਖੇ ਹੋਏ ਸੀ। ਔਰ ਇੱਕ ਸਮਾਂ ਇੱਦਾਂ ਦਾ ਆਉਂਦਾ ਹੈ ਵੀ ਤਲਤ ਮਹਿੰਦੀ ਨੇ ਨਮੀਸ਼ਾ ਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹ ਗੱਲ ਨਮੀਸ਼ਾ ਨੂੰ ਚੰਗੀ ਨਹੀਂ ਲੱਗੀ। ਉਹਨੇ ਉੱਥੇ ਦੀ ਲੋਕਲ ਅਥਾਰਟੀਜ਼ ਨੇ ਜਿਹੜੀਆਂ ਜਾਂ ਲੋਕਲ ਪੁਲਿਸ ਹੈ ਜਿਹੜੀ, ਉੱਥੇ ਜਾ ਕੇ ਤਲਤ ਮਹਿੰਦੀ ਦੀ ਕੰਪਲੇਂਟ ਕੀਤੀ। ਯਮਨ ਦੇ ਵਿੱਚ ਬੜੇ ਕਾਨੂੰਨ ਸਖਤ ਨੇ, ਅਗਰ ਕਿਸੇ ਲੇਡੀਜ਼ ਦੇ ਉੱਤੇ ਤਸ਼ੱਦਦ ਹੁੰਦੀ ਹੈ ਤਾਂ ਬਹੁਤ ਸਖਤ ਕਾਨੂੰਨ ਨੇ ਉੱਥੇ ਔਰ ਸਖਤ ਸਜ਼ਾ ਦਾ ਪ੍ਰਾਵਧਾਨ ਹੈ ਉੱਥੇ। ਔਰ ਤਲਤ ਮਹਿੰਦੀ ਨੂੰ ਪੁਲਿਸ ਅਰੈਸਟ ਕਰ ਲੈਂਦੀ ਹੈ ਔਰ ਜੇਲ੍ਹ ਭੇਜ ਦਿੰਦੀ ਹੈ। ਔਰ ਇਸ ਦੌਰਾਨ ਜਦੋਂ ਤਲਤ ਮਹਿੰਦੀ ਆਪਣੀ ਸਜ਼ਾ ਪੂਰੀ ਕਰਕੇ ਆਂਦਾ ਹੈ ਤਾਂ ਇੱਕ ਤਰ੍ਹਾਂ ਦਾ ਨਮੀਸ਼ਾ ਤੋਂ ਆਪਣਾ ਬਦਲਾ ਲੈਣ ਦੀ ਫਿਰਾਕ 'ਚ ਹੁੰਦਾ ਹੈ। ਪਰ ਨਮੀਸ਼ਾ ਦਾ ਪਾਸਪੋਰਟ ਤਲਤ ਮਹਿੰਦੀ ਦੇ ਕੋਲ ਸੀ। ਹੁਣ ਉਹ ਹਲਾਲ ਨਾਲ ਗੱਲ ਕਰਦੀ ਹੈ ਵੀ ਮੈਨੂੰ ਮੇਰਾ ਪਾਸਪੋਰਟ ਦਵਾਇਆ ਜਾਵੇ, ਪਰ ਮੈਂ ਉਹਦੇ ਨਾਲ ਜਦੋਂ ਪਾਸਪੋਰਟ ਮੰਗਦੀ ਹੈ ਤਾਂ ਮੈਨੂੰ ਕੋਰੀ ਨਾ ਕਰ ਦਿੰਦਾ, ਮੈਨੂੰ ਮਨਾ ਕਰ ਦਿੰਦਾ। ਸੋ ਮੈਨੂੰ ਕਿਸੇ ਵੀ ਤਰ੍ਹਾਂ ਤਲਤ ਮਹਿੰਦੀ ਤੋਂ ਪਾਸਪੋਰਟ ਚਾਹੀਦਾ, ਮੈਂ ਹਿੰਦੁਸਤਾਨ ਵਾਪਸ ਜਾਣਾ ਚਾਹੁੰਦੀ ਹਾਂ। ਔਰ ਤਲਤ ਮਹਿੰਦੀ ਥੋੜ੍ਹੇ ਦਿਨਾਂ ਬਾਅਦ ਬਿਮਾਰ ਹੋ ਜਾਂਦਾ ਹੈ।
ਔਰ ਹਨਾਨ ਔਰ ਨਮੀਸ਼ਾ ਇੱਕ ਤਰ੍ਹਾਂ ਦਾ ਉਹਨਾਂ ਦੇ ਘਰੇ ਜਾਂਦੇ ਨੇ, ਉਹ ਪ੍ਰੋਗਰਾਮ ਬਣਾਉਂਦੇ ਨੇ ਵੀ ਅਸੀਂ ਉਹਦੇ ਘਰੇ ਜਾਵਾਂਗੇ, ਮੈਡੀਸਨ ਵਗੈਰਾ ਦੇਵਾਂਗੇ ਔਰ ਇਸੇ ਬਹਾਨੇ ਉਹਨੂੰ ਬੇਹੋਸ਼ੀ ਦਾ ਇੰਜੈਕਸ਼ਨ ਦੇ ਕੇ ਆਪਣੇ ਪਾਸਪੋਰਟ ਉੱਥੋਂ ਲੈ ਆਵਾਂਗੇ। ਸੋ ਪ੍ਰੋਗਰਾਮ ਬਣਦਾ, ਹਨਾਨ ਨਮੀਸ਼ਾ ਦੇ ਨਾਲ ਤਲਤ ਮਹਿੰਦੀ ਦੇ ਘਰੇ ਜਾਂਦਾ ਔਰ ਤਲਤ ਮਹਿੰਦੀ ਬਿਮਾਰ ਸੀ, ਉਹਨੂੰ ਇੱਕ ਤਰ੍ਹਾਂ ਦੀ ਮੈਡੀਸਨ ਦੇ ਕੇ ਉਹਦੇ ਨਾਲ ਨਾਲ ਬੇਹੋਸ਼ੀ ਦਾ ਇੰਜੈਕਸ਼ਨ ਵੀ ਉਹਦੇ ਲਾ ਦਿੱਤਾ ਜਾਂਦਾ ਹੈ। ਬੇਹੋਸ਼ੀ ਦਾ ਇੰਜੈਕਸ਼ਨ ਲਗਾਉਣ ਤੋਂ ਬਾਅਦ ਨਮੀਸ਼ਾ ਔਰ ਹਨਾਨ ਆਪਣਾ ਉੱਥੋਂ ਪਾਸਪੋਰਟ ਵਗੈਰਾ ਲੈ ਕੇ ਉੱਥੋਂ ਚਲੇ ਜਾਂਦੇ ਨੇ। ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ। ਤਲਤ ਮਹਿੰਦੀ ਨੂੰ ਜਿਹੜਾ ਇੰਜੈਕਸ਼ਨ ਨਮੀਸ਼ਾ ਨੇ ਲਗਾਇਆ, ਉਹ ਜਾਂ ਤਾਂ ਹੜਬੜਾਹਟ ਦੇ ਵਿੱਚ ਜਾਂ ਘਬਰਾਹਟ ਦੇ ਵਿੱਚ ਉਹ ਡੋਜ਼ ਜਿਹੜੀ ਹੈ ਉਹ ਜ਼ਿਆਦਾ ਦਿੱਤੀ ਗਈ, ਜਿਸ ਨਾਲ ਤਲਤ ਮਹਿੰਦੀ ਦੀ ਮੌਤ ਹੋ ਜਾਂਦੀ ਹੈ। ਸੋ ਸੀਸੀਟੀਵੀ ਕੈਮਰੇ ਫੁਟੇਜ ਦੇ ਆਧਾਰ ਤੇ ਦੋਨਾਂ ਨੂੰ ਅਰੈਸਟ ਕਰ ਲਿੱਤਾ ਜਾਂਦਾ ਹੈ ਔਰ ਦੋਨੋਂ ਆਪਣਾ ਜ਼ੁਲਮ ਕਬੂਲਦੇ ਨੇ ਵੀ ਸਾਡੇ ਕੋਲੋਂ ਗਲਤੀ ਹੋ ਗਈ, ਅਸੀਂ ਸਿਰਫ ਸਾਡੀ ਮਨਸ਼ਾ ਇਹ ਸੀ ਵੀ ਅਸੀਂ ਉਹਨੂੰ ਬੇਹੋਸ਼ੀ ਦਾ ਡੋਜ਼ ਦਈਏ ਔਰ ਅਸੀਂ ਸਾਡੇ ਪਾਸਪੋਰਟ ਇਹਨਾਂ ਦੇ ਕੋਲ ਸੀ, ਪਾਸਪੋਰਟ ਦੇ ਨਹੀਂ ਸੀ ਰਿਹਾ ਔਰ ਜ਼ਬਰਦਸਤੀ ਸਾਡੇ ਨਾਲ ਕਰਦਾ ਸੀ, ਇਸੇ ਕਰਕੇ ਅਸੀਂ ਇਹ ਸਟੈਪ ਚੱਕਿਆ। ਸਾਡੀ ਮਨਸ਼ਾ ਨਹੀਂ ਸੀ ਵੀ ਤਲਤ ਮਹਿੰਦੀ ਨੂੰ ਮਾਰਿਆ ਜਾਵੇ। ਪਰ ਕਾਨੂੰਨ ਸਖਤ ਹੋਣ ਦੇ ਨਾਤੇ ਉਹਨਾਂ ਨੂੰ ਅਰੈਸਟ ਕਰ ਲਿੱਤਾ ਜਾਂਦਾ ਹੈ ਔਰ ਜਿਹੜਾ ਹਨਾਨ ਹੈ ਉਹਨੂੰ ਉਮਰ ਕੈਦ ਦੀ ਸਜ਼ਾ ਔਰ ਨਮੀਸ਼ਾ ਨੂੰ ਸਜ਼ਾਏ ਮੌਤ ਦਿੱਤੀ ਜਾਂਦੀ ਹੈ। ਲੋਅਰ ਕੋਰਟ ਦੇ ਵਿੱਚ ਨਹੀਂ ਮੰਨੀ ਜਾਂਦੀ, ਫੈਸਲਾ ਜਸ ਦਾ ਤਸ ਰਹਿੰਦਾ। ਹਾਈ ਕੋਰਟ ਦੇ ਵਿੱਚ ਅਪੀਲ ਕੀਤੀ ਜਾਂਦੀ ਹੈ, ਫੈਸਲਾ ਜਸ ਦਾ ਤਸ ਰਹਿੰਦਾ ਔਰ ਉਸ ਤੋਂ ਬਾਅਦ ਸੁਪਰੀਮ ਕੋਰਟ ਵੱਲ ਰੁਖ ਕੀਤਾ ਜਾਂਦਾ, ਪਰ ਫੈਸਲਾ ਉੱਥੇ ਵੀ ਜਸ ਦਾ ਤਸ ਰਹਿੰਦਾ। ਸੋ ਇਸੇ ਦੌਰਾਨ ਇੰਡੀਅਨ ਗਵਰਨਮੈਂਟ ਵੱਲੋਂ ਇੱਕ ਰਿਕੁਐਸਟ ਕੀਤੀ ਜਾਂਦੀ ਹੈ ਔਰ ਨਮੀਸ਼ਾ ਦੀ ਮਾਤਾ ਨੂੰ ਯਮਨ ਭੇਜਿਆ ਜਾਂਦਾ ਹੈ। ਨਮੀਸ਼ਾ ਦੀ ਮਾਤਾ ਜਾ ਕੇ ਯਮਨ ਤਲਤ ਮਹਿੰਦੀ ਦੀ ਵਾਈਫ ਨੂੰ ਮਿਲਦੀ ਹੈ, ਉਸਦੇ ਪਰਿਵਾਰ ਨੂੰ ਮਿਲਦੀ ਹੈ ਔਰ ਉੱਥੇ ਨੱਕ ਰਗੜਦੀ ਹੈ, ਮਾਫੀ ਮੰਗਦੀ ਹੈ ਵੀ ਜੋ ਹੋਇਆ ਅਸੀਂ ਉਸ ਦੀ ਗਲਤੀ ਮੰਨਦੇ ਹਾਂ ਔਰ ਮੇਰੀ ਬੇਟੀ ਨੂੰ ਮਾਫ ਕਰ ਦਿੱਤਾ ਜਾਵੇ। ਪਰ ਤਲਤ ਮਹਿੰਦੀ ਦੀ ਵਾਈਫ ਨਹੀਂ ਮੰਨਦੀ, ਪਰਿਵਾਰ ਉਸ ਦਾ ਕੋਰੀ ਨਾ ਕਰ ਦਿੰਦਾ। ਖਾਲੀ ਹੱਥ ਨਮੀਸ਼ਾ ਦੀ ਮਾਤਾ ਇੰਡੀਆ ਵਾਪਸ ਪਰਤ ਆਉਂਦੀ ਹੈ। ਔਰ ਤੁਹਾਨੂੰ ਦੱਸ ਦਈਏ ਵੀ ਇੱਕ ਪਹਿਲਾ ਰਸਤਾ ਸੀ ਨਮੀਸ਼ਾ ਦੇ ਕੋਲ ਵੀ ਉਸਦੇ ਤਲਤ ਮਹਿੰਦੀ ਦੇ ਪਰਿਵਾਰ ਦੇ ਉਸ ਨੂੰ ਮਾਫ ਕਰ ਦੇਣ, ਉਹ ਰਸਤਾ ਬੰਦ ਹੋ ਚੁੱਕਿਆ ਸੀ। ਦੂਸਰਾ ਰਸਤਾ ਸੀ ਬਲੱਡ ਮਨੀ ਦਾ, ਕਿਉਂਕਿ ਮੁਸਲਿਮ ਦੇਸ਼ਾਂ ਦੇ ਵਿੱਚ ਬਲੱਡ ਮਨੀ ਦਾ ਕਾਨੂੰਨ ਵੀ ਹੈ, ਬਲੱਡ ਮਨੀ ਵੀ ਚੱਲਦੀ ਹੈ। ਬਲੱਡ ਮਨੀ ਦਾ ਮਤਲਬ ਇਹ ਹੈ ਵੀ ਤੁਸੀਂ ਅਗਰ ਤਲਤ ਮਹਿੰਦੀ ਦੀ ਵਾਈਫ ਮੰਨ ਜਾਂਦੀ ਹੈ ਬਲੱਡ ਮਨੀ ਲੈਣ ਦੇ, ਤੇ ਪੈਸਾ ਦੇ ਕੇ ਸਜ਼ਾ ਨੂੰ ਖਰੀਦਿਆ ਜਾ ਸਕਦਾ ਸੀ, ਸਜ਼ਾ ਨੂੰ ਮਾਫ ਕੀਤਾ ਜਾ ਸਕਦਾ ਸੀ, ਪਰ ਤਲਤ ਮਹਿੰਦੀ ਦੀ ਵਾਈਫ ਨੇ ਉਸ ਤੋਂ ਵੀ ਕੋਰੀ ਨਾ ਕਰਤੀ। ਸੋ ਹੁਣ ਕੇਰਲ ਦੇ ਲੋਕ ਬੜੇ ਮਾਯੂਸ ਨੇ, ਹਿੰਦੁਸਤਾਨ ਦੇ ਲੋਕ ਬੜੇ ਮਾਯੂਸ ਨੇ ਵੀ ਇੱਕ ਹਿੰਦੁਸਤਾਨ ਦੀ ਧੀ ਨੂੰ 16 ਤਰੀਕ ਨੂੰ ਉੱਥੇ ਸਜ਼ਾਏ ਮੌਤ ਦਿੱਤੀ ਜਾਏਗੀ। ਪਰ ਇੱਕ ਇਸ ਕਹਾਣੀ ਦੇ ਵਿੱਚ ਅਗਰ ਨਮੀਸ਼ਾ ਦੀ ਕਹਾਣੀ ਸੱਚ ਹੈ ਤਾਂ ਕਹਿ ਸਕਦੇ ਹਾਂ ਵੀ ਇਹ ਜਿਹੜਾ ਕਤਲ ਹੈ, ਇਹ ਇੱਕ ਹਾਦਸਾ ਹੈ। ਸੋ ਜੁੜੇ ਰਹੋ city home ਦੇ ਨਾਲ।